ਜਾਂਦੀ ਹੈ ਡੁੱਲ ਕੇ ਰੋਜ਼। ਉਹ ਜਿਹੜੀ ਰੋਜ਼ ਡੁੱਲਦੀ ਹੈ ਉਸੇ ਦਾ ਬਿਆਨ ਆਉਂਦਾ, ਹੋਰ ਕਾਹਦਾ ਹੁੰਦਾ? ਜਾਂ ਘੜਾ ਉਛੜਦਾ ਹੈ ਉਹਦਾ ਬਿਆਨ ਆ ਜਾਂਦਾ। ਇਹ ਈਰਖਾਲੂਆਂ ਦੇ ਬਿਆਨ ਨੇ ਰੋਜ਼, ਈਰਖਾ ਦੇ ਬਿਆਨ ਨੇ।
ਜਿਨ ਹਰ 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 ਰਸ ਨਾਮ ਨ ਪਾਇਆ ਤੇ ਭਾਗਹੀਨ ਜਮ ਪਾਸ।
ਜਿਨ੍ਹਾਂ ਨੇ ਹਰ ਰਸ ਪਾਇਆ ਹੀ ਨਹੀਂ, ਸਾਰੀ ਜ਼ਿੰਦਗੀ ਕਰਕੇ Kirtan ਹਰ ਰਸ ਨਹੀਂ ਪਾਇਆ, ਫਿਰ ਪਾਇਆ ਕੀ ਹੈ ਤੈਂ? ਕੋਠੀਆਂ ਬਣਾ ਲਈਆਂ, ਇਹ ਪਾਇਆ ਨਾ। ਪ੍ਰਸਿੱਧੀ ਪਾ ਲਈ ਸੰਸਾਰ 'ਚ, ਇਹ ਪਾਇਆ ਨਾ। ਇਹਦਾ ਸਭ ਹੰਕਾਰ ਹੈ, ਇਹੀ ਤਾਂ ਹੰਕਾਰ ਹੈ। ਉਹ ਇਹਨੂੰ ਤਾਂ ਕਹਿ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇਹ ਤਾਂ ਅੱਗ ਨਾਲ ਜਾਲਣ ਵਾਲੀ ਚੀਜ਼ ਸੀ, ਤੂੰ ਪਾ ਲਿਆ ਪੁੱਠਾ ਕੰਮ। ਇਹ ਜਿਹੇ ਲੋਕ ਨੇ ਉਹ ਸਿੱਖ ਨੇ ਜਿਹੜੇ ਤੇਰੀ ਉਹ ਕਰਦੇ ਨੇ ਵਡਿਆਈ, ਉਹ ਜੀ ਮਹਾਨ ਕੀਰਤਨੀਆਂ ਫਲਾਨਾ, ਉਹਨਾਂ ਦੀ ਵੀ ਬੁੱਧੀ ਪੁੱਠੀ ਹੋਈ ਹੈ, ਸਿੱਖ ਉਹ ਵੀ ਨਹੀਂ ਹਨ, ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ Sikhi ਕੀ ਹੁੰਦੀ ਹੈ। ਦੁਨਿਆਵੀ ਆਦਮੀ ਨੇ ਸਾਰੇ, ਦੁਨਿਆਵੀ ਲੜਾਈ ਹੈ ਤੁਹਾਡੀ, ਵਿੱਚੋਂ ਘੜੀਸ ਲਿਆ ਤੁਸੀਂ Guru ਨੂੰ, ਗ੍ਰੰਥ ਨੂੰ। ਚੁੱਪ ਕਰਕੇ ਆਪਣੀ ਲੜਾਈ ਅੱਡ ਲੜੋ ਤੁਸੀਂ, Dasam Granth ਨੂੰ ਜਾਂ ਹੋਰ ਗੱਲਾਂ ਛੱਡ ਦੋ, ਸਿੱਧੇ ਹੋ ਕੇ ਉਹਨੂੰ ਟੱਕਰ ਬੰਦੂਕਾਂ ਲੈ ਕੇ ਮਾਰੋ ਇੱਕ ਦੂਜੇ ਨੂੰ। Guru ਨੂੰ ਕਿਉਂ ਵਿੱਚ ਘੜੀਸ ਦਿਓ? ਜਾਂ ਤੁਹਾਨੂੰ ਗਿਆਨ ਨਹੀਂ ਨਾ ਉਹਨਾਂ ਨੂੰ ਨਾ ਤੁਹਾਨੂੰ। ਆਪਣੀ ਲੜਾਈ ਹੋਰ ਤਰੀਕੇ ਨਾਲ ਲੜ ਲਓ ਨਾ। ਲੜਨ ਗਈ ਇਹ ਕਿਹਾ ਹੀ ਹੋਇਆ ਪਹਿਲਾਂ, ਨਿਬੜਨੀ ਇੱਥੇ ਆ ਗਿਆ ਖੁਆਰ ਇਹਨਾਂ ਨੇ ਹੁਣੇ ਹੀ ਹੁਣ। ਇਹਨਾਂ ਨੇ Guru ਨੂੰ ਬਹੁਤ ਪੰਥ ਨਾਲ ਧਰੋਹ ਕੀਤਾ, ਇਹਨਾਂ ਦਾ ਮੌਤ ਹੈ ਇਲਾਜ ਹੈ ਸਾਰਿਆਂ ਦਾ। ਕ੍ਰਿਸ਼ਨ ਦੀ ਕ੍ਰਿਸ਼ਨ ਦੀ ਔਲਾਦ ਦਾ ਕੀ ਹੋਇਆ ਸੀ? ਆਪਸ ਵਿੱਚ ਕੱਟ ਕੇ ਮਰੀ ਸੀ ਨਾ, ਕੱਟ ਕੇ ਮਰੀ। ਜਿਹੜੇ ਰਾਹ ਇਹ ਪਏ ਹੋਏ ਨੇ, ਇਹ ਰਾਹ ਵਧੀਆ, ਇਹ ਪਰਮੇਸ਼ਰ ਦਾ ਭਾਣਾ ਹੀ ਹੈ। Gurmat ਦੇ ਰਾਹ ਦੇ ਰੋੜੇ ਤੇ ਚੁੱਕੇ ਜਾਣਗੇ ਨਾ ਆਪੇ। ਇਹ ਸਾਰੇ ਰੋੜੇ ਨੇ Gurmat ਦੇ ਰਾਹ ਦੇ, ਕੋਈ ਮੇਰੇ ਚ ਬੰਦਾ ਚੰਗਾ ਨਹੀਂ ਹੈ।
ਜਿਨ ਹਰ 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 ਰਸ ਨਾਮ ਨ ਪਾਇਆ,
ਜਿਨ ਹਰ ਹਰ ਰਸ ਨਾਮ ਨਾ ਪਾਇਆ,
ਤੇ ਭਾਗਹੀਨ ਜਮ ਪਾਸ।
ਸਾਰੇ ਭਾਗਹੀਣ ਨੇ। ਜਮ ਦੇ ਕੋਲ ਇਹਨਾਂ ਦੇ ਦਫ਼ਤਰ ਚ ਨਾਂ ਹੈ ਸਾਰਿਆਂ ਦਾ,
ਜਮ ਪਾਸ।
ਜਮ ਦੇ ਜਮ ਦੇ ਕਾਬੂ ਚ ਨੇ ਇਹ ਸਾਰੇ, ਜਮ ਦੇ ਕਾਬੂ ਚ ਨੇ, ਭਾਗਹੀਣ ਨੇ। ਉਹ ਗੁਰਮੁਖਾਂ ਦੇ ਸਿਵਾ ਸਾਰੇ ਭਾਗਹੀਣ ਨੇ। ਇੱਕ ਤਾਂ ਦੱਸੇ ਬਾਂਹ ਕੱਢ ਕੇ ਵੀ ਮੈਂ ਸਿੱਖ ਹਾਂ, ਇੱਕ ਤਾਂ ਦੱਸੇ, ਇਹ ਤਾਂ ਨੂੰ ਤਾਂ ਪ੍ਰਚਾਰ ਵੀ ਬਰਦਾਸ਼ਤ ਨਹੀਂ ਹੈ ਉੱਥੋਂ। ਦੇਖਿਆ ਨਾ ਜਿਹੜਾ ਲੇਖ ਹੋਣ ਲੱਗੇ ਤਾਂ ਸੰਨ ਦੋ ਹਜ਼ਾਰ ਚ ਔਰ ਦੋ ਹਜ਼ਾਰ ਇੱਕ Gurmat ਪ੍ਰਕਾਸ਼ ਲੇਖ ਹਟਾਤੇ ਇਹਨਾਂ ਨੇ ਵੀ ਇਹ ਨਾ ਲੇਖ ਲਿਖੋ, ਸਾਡੀ ਮੌਤ ਹੈ ਇਹ 'ਚ।
ਗੁਰਮਤਿ।
ਯਾਨੀ ਨਾਮ ਤੋਂ ਮੌਤ ਮੰਨਦੇ ਨੇ ਆਪਣੀ ਇਹ ਸਾਰੀ, ਵੀ ਸਾਡੀ ਮੌਤ ਨਾਮ 'ਚ ਹੈ। ਓਏ ਉਹ ਤਾਂ ਜ਼ਿੰਦਗੀ ਹੈ, ਮੌਤ ਕਿੱਥੇ ਹੈ? ਇਹਨਾਂ ਨੂੰ ਜ਼ਿੰਦਗੀ ਮੌਤ ਦਿੰਦੀ ਹੈ, ਮੌਤ ਜ਼ਿੰਦਗੀ ਦਿੰਦੀ ਹੈ। ਪੁੱਠੀ ਬੁੱਧ। ਉਹ ਨਾਮ ਤਾਂ ਜ਼ਿੰਦਗੀ ਹੈ, ਸੱਚ ਜ਼ਿੰਦਗੀ ਹੈ, Gurbani ਦੇ ਵਿੱਚ ਹੀ ਜ਼ਿੰਦਗੀ ਹੈ, ਜੰਮਣ ਮਰਨੇ ਚੋਂ ਕੱਟਿਆ ਜਾਣਾ। ਪਰ ਜਿਨ੍ਹਾਂ ਨੇ ਮਾਇਆ ਨੂੰ ਮੰਨ ਲਿਆ ਹੋਵੇ ਸਭ ਕੁਝ, ਗੋਲਕ ਤੇ ਕਬਜ਼ਾ ਰੱਖਣਾ ਔਰ ਸੰਸਾਰੀ ਜਿਹੜੀ ਵਡਿਆਈ ਤੇ ਕਬਜ਼ਾ ਰੱਖਣਾ, ਤਾਂ ਉਹਨਾਂ ਦਾ ਬੁੱਧ ਭ੍ਰਸ਼ਟ ਹੋਈ ਹੋਈ ਹੈ ਨਾ ਸਭ ਦੀ।
ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ।
ਆ ਲੈ ਲਓ, ਜਿਹੜੇ ਸਤਿਗੁਰ ਦੀ ਸੰਗਤ 'ਚ ਨਹੀਂ ਆਏ,
ਸਤਿਗੁਰ ਸ਼ਰਨ ਸੰਗਤ ਨਹੀਂ ਆਏ,
ਸਤਿਗੁਰ ਦੀ ਸ਼ਰਨ ਨਹੀਂ ਆਏ ਜਿਹੜੇ, ਜਿਨ੍ਹਾਂ ਨੇ Gurbani ਨੂੰ ਅੰਦਰੋਂ ਦਿਲੋਂ ਨਹੀਂ ਮੰਨਿਆ,
ਧ੍ਰਿਗ ਜੀਵੇ ਧ੍ਰਿਗ ਜੀਵਾਸ।
ਧ੍ਰਿਗ ਜੀਵਨ ਉਹਨਾਂ ਦਾ। ਇਹ ਸਾਰਿਆਂ ਦਾ ਹੀ ਧ੍ਰਿਗ ਜੀਵਨ ਹੈ ਸਾਡਾ, ਜਿਨ੍ਹਾਂ ਨੇ ਇਹ ਕੰਮ ਨਹੀਂ ਕੀਤਾ। Gurbani ਇਹ ਕਹਿੰਦੀ ਹੈ, ਐਸਾ ਜੀਵਨ ਧ੍ਰਿਗ ਜੀਵਨ, ਜੇ Gurmat ਅੱਗੇ ਅਸੀਂ ਸਰੈਂਡਰ ਨਹੀਂ ਹੋਏ। Gurmat ਤਾਂ ਸਾਨੂੰ ਬੁਰੀ ਲੱਗਦੀ ਹੈ, ਜੇ ਸਰੈਂਡਰ ਹੋ ਜਾਊ ਉਹਦਾ ਝਗੜਾ ਹੀ ਕੋਈ ਨਹੀਂ। ਉਹਨੇ ਮਾਇਆ ਤੇ ਕੀ ਲੈਣਾ ਦੁਨੀਆ ਦੀ? ਦੋ ਗੱਲਾਂ ਦਾ ਝਗੜਾ ਹੈ, ਇੱਕੋ ਗੱਲ ਰਹਿ ਜਾਂਦੀ ਹੈ ਵੈਸੇ, ਦੁਨੀਆ ਦੀ ਵਡਿਆਈ ਉਹ ਮਾਇਆ ਦੇ ਪਿੱਛੇ ਪਈ ਹੈ, ਮਾਇਆ ਉਹਦੇ ਨਾਲ ਜੁੜੀ ਹੋਈ ਹੈ। ਦੁਨੀਆ ਦੀ ਵਡਿਆਈ ਜਿਹੜੀ ਹੈ, ਇਸ ਦਾ ਝਗੜਾ, ਹੋਰ ਕੁਛ ਨਹੀਂ ਹੈ ਝਗੜਾ। ਇਹ ਹੋਵੇ, ਇਹਦਾ ਦੂਆ ਨੂੰ ਹੋਵੇ, ਤੈਸਾ ਮਾਨ ਤੈਸਾ ਅਪਮਾਨ,
ਅਭਿਮਾਨ।
ਇਸੇ ਗੱਲ ਦਾ ਝਗੜਾ, ਇਸੇ ਗੱਲ ਦਾ ਝਗੜਾ, ਹੋਰ ਝਗੜਾ ਹੀ ਕੋਈ ਨਹੀਂ ਇਹਨਾਂ ਦਾ। ਆਪਣਾ ਝਗੜਾ ਆਪਣੇ ਤਰੀਕੇ ਨਾਲ ਲੜਨ ਰਹੇ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ।
ਜਿਹਨੇ ਹਰ ਜਨਾਂ ਨੇ, ਜਿਹੜੇ ਹਰ ਜਨ ਨੇ ਸਤਿਗੁਰ ਸੰਗਤ ਪਾਈ ਹੈ, ਜਿਹਨਾਂ ਨੇ ਸਤਿਗੁਰ ਦੀ ਸੰਗਤ ਪਾਈ ਹੈ, ਸੱਚ ਦੇ ਗਿਆਨ ਦੇ ਨਾਲ ਚੱਲੇ ਨੇ। ਸੱਚ ਦਾ ਗਿਆਨ ਹੁੰਦਾ ਕੀ ਹੈ? ਸੱਚ ਦਾ ਗਿਆਨ ਸੰਸਾਰੀ ਮੌਤ ਹੈ। ਪਹਿਲਾ ਜਿਹੜਾ ਸੱਚ ਦਾ ਗਿਆਨ ਹੈ ਮੌਤ ਹੈ। ਇਸੇ ਨਾਲ ਮਰਨ ਕਬੂਲ ਇਹਨੂੰ ਕਿਹਾ ਸੀ, ਮਰਨ ਕਬੂਲ। Gurbani ਦਾ ਗਿਆਨ ਮਾਰਦਾ ਹੀ ਮਾਰਦਾ। ਜਿਹੜਾ ਸ਼ਬਦ ਹੈ ਨਾ Gurbani ਦਾ, ਇਹ ਤਾਂ ਮਨ ਨੂੰ ਮਾਰਦਾ, ਜਿਉਂਦਾ ਤਾਂ ਦੂਆ ਕਰਦਾ ਬਿਨਾਂ ਕੰਨਾਂ ਤੇ ਸੁਣਨ ਵਾਲਾ। ਜਿਹੜੀ ਬਾਣੀ Guru Guru ਹੈ ਬਾਣੀ ਹੈ ਨਾ, ਇਹ Guru ਨਹੀਂ ਹੈ ਬਾਣੀ।
ਉਹਦੀ ਡਾਇਰੈਕਟ ਸੁਣਦੀ ਹੈ ਬਾਣੀ, Guru Guru ਹੈ ਬਾਣੀ। ਜਿਹੜਾ Nanak ਕਹਿੰਦਾ ਬਾਣੀ ਆਈ ਮਰਦਾਨੇ ਰੱਬ ਜਾ, ਉਹ ਜੀਵਨ ਦਾਨ ਦੇਣ ਵਾਲੀ, ਉਹ ਜਿਉਂਦਾ ਕਰਨ ਵਾਲੀ ਹੈ।
Gurbani ਮਨ ਮਾਰਿਆ।
Gurbani ਤਾਂ ਮਨ ਨੂੰ ਮਾਰਦੀ ਹੈ, ਇਹ ਮਾਰਨ ਵਾਲੀ ਹੋਈ ਹੈ, ਇਹ ਮੌਤ ਹੈ ਤਾਂ ਨਹੀਂ ਚੰਗੀ ਲੱਗਦੀ। ਮੌਤ ਕਿਸੇ ਨੂੰ ਨਹੀਂ ਚੰਗੀ ਲੱਗਦੀ ਹੁੰਦੀ। ਇਹ ਮਰਜ਼ੀ ਛਡਾਉਂਦੀ ਹੈ ਆਪਣੀ, ਮੌਤ ਹੋਰ ਕੁਝ ਨਹੀਂ ਹੈ। ਮਰਜ਼ੀ ਦਾ ਨਿਆਣਾ ਨਹੀਂ ਛੱਡਦਾ ਆਪਣੀ, ਜੰਮਦਾ ਹੀ ਜੰਮਦਾ ਹੀ ਨਿਆਣਾ ਮਰਜ਼ੀ ਆਪਣੀ ਪਕਾਉਣੀ ਚਾਹੁੰਦਾ। ਇਹਦਾ ਸੁਭਾਅ ਪਿੱਛੋਂ ਚੱਲਿਆ ਆਇਆ ਆਏ, ਇਸੇ ਸੁਭਾਅ ਨੇ ਸਾਨੂੰ ਸੱਚਖੰਡੋਂ ਕੱਢਿਆ ਹੋਇਆ। ਸੱਚਖੰਡੋਂ ਨਿਕਲਣਾ ਮਤਲਬ ਅਸੀਂ ਆਪਣੀ ਮਰਜ਼ੀ ਚਾਹੁੰਦੇ ਹਾਂ, ਮੇਰੀ ਮਰਜ਼ੀ ਚੱਲੇ। ਇਹ ਛੱਡੇ ਤੇ ਹੀ ਸੱਚਖੰਡ ਦੀ ਐਂਟਰੀ ਹੈ, ਵਰਨਾ ਹੈ ਨਹੀਂ। ਮੈਂ ਜੋ ਕਹਿਣਾ ਉਹ ਠੀਕ ਹੈ, ਇਹੀ ਗਲਤ ਹੈ। ਜੋ ਠੀਕ ਹੈ ਉਹ ਠੀਕ ਹੈ। ਇਹ ਵਿਚਾਰ ਚੋਂ ਆਊਗੀ ਗੱਲ। ਠੀਕ ਕੀ ਹੈ, ਗਲਤ ਕੀ ਹੈ, ਵਿਚਾਰ ਦਾ ਵਿਸ਼ਾ। ਜੋ ਮੈਂ ਕਹਿਣਾ ਠੀਕ ਹੈ, ਇਹ ਗੱਲ ਨਹੀਂ ਠੀਕ, ਇਹ ਵਿਚਾਰ ਦਾ ਵਿਸ਼ਾ। ਇਸ ਕਰਕੇ Gurbani ਵਿਚਾਰ ਦਾ ਵਿਸ਼ਾ।
ਜਿਨ
Gurbani ਦੇ ਅਰਥ ਵੀ ਗਲਤ ਲਾਈ ਬੈਠੇ ਨੇ ਬਿਨਾਂ ਵਿਚਾਰੇ ਤੇ, ਆਪ ਆਪਣੀ ਬੁੱਧ ਮੁਤਾਬਕ। ਹੁਣ ਜਿਹੜੇ ਮੈਂ ਅਰਥ ਕਹਿਣਾ ਉਹੀ ਠੀਕ ਨੇ।
ਜਿਨ ਹਰ ਜਨ
ਉਹ ਜੀ ਅਸੀਂ ਤਾਂ ਸਾਹਿਬ ਸਿੰਘ ਵਾਲੇ ਅਰਥੇ ਮੰਨਾਂਗੇ, ਫਿਰ ਸਾਹਿਬ ਸਿੰਘ ਤੁਹਾਡਾ Guru ਹੋਊਗਾ, ਪਰਮੇਸ਼ਰ ਤਾਂ ਹੈ ਨਹੀਂ। ਤੁਹਾਡਾ Guru ਫਿਰ ਸਾਹਿਬ ਸਿੰਘ ਹੈ। Nanak ਦਾ Guru ਹੈ ਨਹੀਂ, Nanak ਦਾ Guru ਉਹ ਵੀ ਨਹੀਂ ਸੀ। Nanak ਨੇ ਤਾਂ ਬੁਲਾਇਆ ਬੋਲਿਆ, Guru ਤਾਂ ਉਹ ਹੈ ਜਿਹਨੇ ਬੁਲਾਇਆ Nanak ਨੂੰ। ਪਰਮੇਸ਼ਰ ਨੇ ਤਾਂ ਛੱਡ ਦਿੱਤਾ ਫਿਰ ਸਾਹਿਬ, ਯਾਨੀ ਭਗਤ ਵੀ ਛੱਡਤੇ, Nanak ਵੀ ਛੱਡਤਾ, Kabir ਵੀ ਛੱਡਤਾ, ਸਾਹਿਬ ਸਿੰਘ ਫੜ ਲਿਆ। ਜੇ ਸਾਹਿਬ ਸਿੰਘ ਤੇ ਗਲਤੀ ਹੋ ਗਈ, ਸਾਹਿਬ ਸਿੰਘ ਦਾ ਵਿਚਾਰਾ ਦਾਅਵਾ ਵੀ ਨਹੀਂ ਕਰਦਾ ਵੀ ਮੈਂ ਠੀਕ ਕੀਤਾ ਜੋ ਕੀਤਾ। ਹੁਣ ਤਾਂ ਇਹ ਵੀ ਨਹੀਂ ਕਿਹਾ। ਤੁਸੀਂ ਕਹਿੰਦਾ ਜੋ ਉਹਨੇ ਕਿਹਾ ਬਿਲਕੁਲ ਠੀਕ ਹੈ, ਤੁਹਾਡੇ ਨਾਲੋਂ ਬੜਾ ਮੂਰਖ ਹੋਰ ਕੌਣ ਹੋਊਗਾ? ਲਾਲਟਨ ਲੈ ਕੇ ਲੱਭੀਏ ਫਿਰ ਤਾਂ ਲੱਭਣਾ ਨਹੀਂ, ਕੋਈ ਹੋਰ ਲਾਈਟ ਤਕੜੀ ਚਾਹੀਦੀ ਹੈ ਤੁਹਾਡੇ ਨਾਲੋਂ ਵੱਡਾ ਮੂਰਖ ਲੱਭਣ ਵਾਸਤੇ। ਉਹਦਾ ਫਿਰ ਨਾਮ ਦੀ ਉਹ ਲਾਈਟ ਹੈ, ਉਹਦੇ ਨਾਲ ਲੱਭੂਗਾ ਤੁਹਾਡਾ ਵੱਡਾ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਜਿਨ ਹਰ ਜਨਾਂ ਨੇ ਸਤਿਗੁਰ ਦੀ ਸੰਗਤ ਪਾਈ ਹੈ, ਉਹ ਹਰ ਕੇ ਜਨ ਹੁੰਦੇ ਨੇ। ਹਰ ਕਾ ਜਨ ਬਣਨਾ ਪੈਣਾ ਤਾਂ ਸੰਤ, ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ।
ਤਿਨ ਧੁਰ ਮਸਤਕ ਲਿਖਿਆ ਲਿਖਾਸ।
ਬਸ ਉਹਨਾਂ ਦੇ ਧੁਰੋਂ ਅੰਦਰੋਂ ਲਿਖਾਉਣਾ, ਫਿਰ ਉਹਨਾਂ ਤੱਕ ਹੱਥ ਪਰਮੇਸ਼ਰ ਦਾ ਪਹੁੰਚਣਾ। ਕਲਮ ਜਿਹੜੀ ਕਲਮ ਉਹਨਾਂ ਦੇ ਉੱਤੇ ਉਹਦਾ ਹੱਥ ਪਹੁੰਚਣਾ,
ਧੰਨ ਧੰਨ ਸਤ ਸੰਗਤ
ਉਹਨਾਂ ਦੇ ਉੱਤੇ ਲਿਖਿਆ ਜਾਂਦਾ ਲਿਖਾਸ, ਉਹਨਾਂ ਦਾ ਲਿਖਿਆ ਹੀ ਬੋਲਦੇ ਨੇ। ਅੱਖਰ ਲਿਖੇ ਸਹੀ ਗਾਵਾਂ, ਉਹ ਜੋ ਲਿਖਦਾ ਉਹੀ ਬੋਲ ਰਹੇ ਨੇ ਸਪਰਸ਼ ਨਾਲ।
ਗਾਵਾਂ
ਤਿਨ ਧੁਰ ਮਸਤਕ ਲਿਖਿਆ ਲਿਖਾਸ, ਧੁਰ ਦਰਗਾਹ ਉਹਨਾਂ ਦੇ ਲਿਖ ਹੁੰਦਾ, ਅਸਲ ਦੇ ਵਿੱਚ ਸਪਰਸ਼ ਕਹਿੰਦੇ ਨੇ ਇਹਨੂੰ, ਦਰਸ਼ਨ ਪਰਸੀਏ। ਉਹ ਲਿਖਣਾ ਹੀ ਜੋ ਲਿਖਦਾ ਉਹੀ ਬੋਲਦੇ ਨੇ। ਅੱਖਰ ਲਿਖੇ ਸਹੀ ਗਾਵਾਂ, ਅਵਰ ਨਾ ਜਾਣਾ ਬਾਣੀ।
ਸਹੀ ਗਾਵਾਂ ਬਾਣੀ।
ਮੈਂ ਕਾਹਨੂੰ ਜਾਣਦਾ ਹੋਰ ਕੁਛ, ਮੈਨੂੰ ਤਾਂ ਜਿਹੜਾ ਕੁਛ ਉਹ ਬੁਲਾਉਂਦਾ ਨਾ ਲਿਖ ਕੇ ਸਪਰਸ਼ ਕਰਕੇ ਜਿਹੜਾ ਕਹਿੰਦਾ ਉਹੀ ਮੈਂ ਕਹਿ ਦਿੰਦਾ।
ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ Nanak ਨਾਮ ਪ੍ਰਗਾਸ।
ਧੰਨ ਧੰਨ ਸਤ ਸੰਗਤ, ਅੱਖਰ ਵੀ ਉਹਦੇ ਫਰਮਾਏ ਹੋਏ ਨੇ ਜਿਹੜੇ ਪਾਏ ਨੇ, ਕਹਿੰਦੇ ਅਸੀਂ ਅੱਖਰੀ ਨਾਮ ਅੱਖਰੀ ਸਾਲ ਜੇ ਫਰਮਾਏ ਤੇ ਉਹ ਪਾਏ ਅੱਖਰ, ਉਹ ਵੀ ਅੱਖਰ ਪਾਏ ਨੇ ਅਸੀਂ। ਅਸੀਂ ਕੁਝ ਨਹੀਂ, ਸਾਡਾ ਕੁਝ ਨਹੀਂ ਇਹਦੇ ਵਿੱਚ। ਤੇ ਫਿਰ ਵਿਰੋਧ ਤਾਂ ਉਹਦਾ ਹੋ ਰਿਹਾ ਨਾ ਜਿਹਦੇ ਅੱਖਰ ਨੇ। Nanak ਦਾ ਕੋਈ ਵਿਰੋਧ ਨਹੀਂ ਹੋ ਰਿਹਾ, ਕਿਸੇ ਭਗਤ ਦਾ ਕੋਈ ਵਿਰੋਧ ਨਹੀਂ ਹੋ ਰਿਹਾ। ਇਹ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਪਰਮੇਸ਼ਰ ਦਾ ਕਰ ਰਹੇ ਨੇ। ਗਾਂਹ ਇਹਨਾਂ ਨਾਲ ਕੀ ਹੋਵੇ ਤਾਂ ਉਹ ਜਾਣੇ, ਹੁਣ ਇੱਥੇ ਕੀ ਹੋਵੇ ਵੀ ਉਹ ਜਾਣੇ। ਹਾਂ, ਇੱਕ ਗੱਲ ਜ਼ਰੂਰ ਹੈ ਜਿਹੜਾ ਅਸੀਂ ਜਾਣਦੇ ਹਾਂ, ਇੰਨੀ ਗੱਲ ਜ਼ਰੂਰ ਹੈ, ਪੁੱਠੀ ਬੁੱਧੀ ਹੋ ਚੁੱਕੀ ਇਹਨਾਂ ਦੀ। ਇਹ ਤਾਂ ਦੀਂਹਦੀ ਹੈ ਸਾਨੂੰ, ਇਹ ਤੋਂ ਪਰੇ ਸਾਨੂੰ ਨਹੀਂ ਪਤਾ ਕੀ ਹੋਊਗਾ, ਪਰੇ ਤਾਂ ਉਹਨੂੰ ਪਤਾ ਹੈ। ਆਦਮੀ ਤਾਂ ਉਹ ਜਾਣਦਾ ਜਿਹੜਾ ਉਹਦੇ ਸਾਹਮਣੇ। ਪੁੱਠੀ ਬੁੱਧ ਜ਼ਰੂਰ ਹੋ ਚੁੱਕੀ ਹੈ ਨਾ ਸਾਰਿਆਂ ਦੀ, ਅੱਗੇ ਕੀ ਹੋਣਾ ਉਹਨੂੰ ਪਤਾ।
ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ,
ਜੇ ਹਰ ਰਸ ਪਾਇਆ ਉਹ ਸਤ ਸੰਗਤ ਧੰਨ ਧੰਨ ਹੈ, ਜਿੱਥੇ ਹਰ ਰਸ ਪ੍ਰਾਪਤ ਹੁੰਦਾ, ਜਿੱਥੋਂ
ਮਿਲ ਜਨ Nanak ਨਾਮ ਪ੍ਰਗਾਸ।
ਮਿਲ ਐਸੀ ਸੰਗਤ ਵਿੱਚ ਮਿਲ ਕੇ ਰਹਿਣਾ ਚਾਹੀਦਾ, ਐਸੀ ਸੰਗਤ ਨਾਲ ਜੁੜੇ ਰਹਿਣਾ ਚਾਹੀਦਾ। ਗੁਰੂ ਘਰ ਦੇ ਵਿੱਚ ਇਹ ਸੀ, ਕਬੀਰ ਦੀ ਸੰਗਤ ਵਿੱਚ ਸੀ, ਭਗਤਾਂ ਦੀ ਸੰਗਤ ਵਿੱਚ ਸੀ, ਤੇ ਜਿਹੜਾ ਉੱਥੇ ਜੁੜਿਆ
ਜਨ Nanak ਨਾਮ ਪ੍ਰਗਾਸ।
ਜਨ, ਜੇ ਜਨ ਹੋ ਗਿਆ ਤਾਂ ਉਹਦੇ ਅੰਦਰ ਨਾਮ ਦਾ ਪ੍ਰਗਾਸ ਹੋ ਜਾਂਦਾ। ਜਿਹੜਾ ਸਰੈਂਡਰ ਕਰ ਗਿਆ ਉਹਦੇ ਨਾਮ ਦਾ ਪ੍ਰਗਾਸ ਹੋ ਜਾਂਦਾ। ਭੱਟਾਂ ਦੇ ਹੋਇਆ ਨਹੀਂ, ਸੱਤੇ ਬਲਵੰਡ ਦੇ ਹੋਇਆ ਨਹੀਂ, ਸੁੰਦਰ ਦੇ ਹੋਇਆ ਨਹੀਂ, ਹੁੰਦਾ ਸਬੂਤ ਹੈ।
ਜੇ ਕੋਈ ਕਹੇ ਐਵੇਂ ਗੱਲ ਲਿਖੀ, ਐਵੇਂ ਕੁਝ ਨਹੀਂ, ਸਭ ਕੁਝ ਪ੍ਰਗਟ ਹੈ। ਭੱਟ ਆਦਮੀ ਉਹ ਸੀ, ਸਬਈਏ ਪਏ ਨੇ, ਬਾਣੀ ਪੱਕੀ ਹੈ, ਇਹੋ ਜਿਹੀ ਹੋਈ ਹੈ ਜਿਹੋ ਜਿਹੀ ਦੂਈ ਹੈ, ਕੋਈ ਫਰਕ ਨਹੀਂ। ਜਿਹੋ ਜੀ ਪਰਮੇਸ਼ਰ ਨੇ ਉਹਨਾਂ ਤੇ ਬੁਲਾਈ, ਉਹੋ ਜਿਹੀ ਬੋਲੀ ਹੈ। ਬੁਲਾਉਣੀ ਤਾਂ ਪਰਮੇਸ਼ਰ ਨੇ ਸੀ ਨਾ, ਆਪਣੀ ਮਰਜ਼ੀ ਨਾਲ ਕਿਵੇਂ ਬੋਲਦੇ? ਕੀ ਬੁਲਾਇਆ ਭੱਟਾਂ ਤੇ? ਭੱਟਾਂ ਤੇ ਇਹ ਬੁਲਾਇਆ ਵੀ ਜਿਹੜੀ ਗਲਤੀ ਪਿੱਛੇ ਕਰਦੇ ਆਏ ਨੇ ਨਾ ਲੋਕ, ਉਹ ਨਾ ਕਰਨ। ਭੱਟਾਂ ਦਾ ਵਿਸ਼ਾ ਹੋਰ ਹੈ, ਇਹਨਾਂ ਨੂੰ ਤਾਂ ਲੱਗਦਾ ਵੀ ਜਿਹੜੀ ਇੰਨੀ ਮਿਹਨਤ ਕੀਤੀ ਗਈ ਹੈ ਦਸ ਜਾਮਿਆਂ 'ਚ ਨਾ ਪੰਜ ਜਾਮਿਆਂ 'ਚ ਉਦੋਂ ਤੱਕ, ਇਹ ਕਿਤੇ ਮਿੱਟੀ ਘੱਟੇ 'ਚ ਫੇਰ ਨਾ ਬਣਾ ਦੇਣ ਇਹ ਲੋਕ। ਇੱਕ ਤਾਂ ਇੱਥੇ ਗੱਦੀ ਨਹੀਂ ਹੁੰਦੀ, ਗੱਦੀ ਨਹੀਂ ਹੁੰਦੀ ਇੱਥੇ, ਗੱਦੀ ਨਾਲ ਦੀ ਕੋਈ ਚੀਜ਼ ਨਹੀਂ, ਗੱਦੀ ਤਾਂ ਪਰਮੇਸ਼ਰ ਦੀ ਬਰਾਬਰ ਹੀ ਹੈ। ਫਿਰ Guru ਦੀ ਗੱਦੀ ਉਹ ਨਹੀਂ ਹੁੰਦੀ, ਬਰਾਬਰ ਹੀ ਹੁੰਦੀ ਹੈ, ਭਾਈ ਦਾ ਦਰਜਾ ਹੁੰਦਾ। ਮੇਰੇ ਹਰ ਪ੍ਰਭ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਮੀਤ। ਫਿਰ Guru ਚੇਲਾ ਨਹੀਂ ਹੁੰਦਾ ਇਹਦੇ ਚ। Nanak Guru ਨਹੀਂ ਹੈ, Nanak Guru ਤਾਂ ਹੁੰਦਾ ਜੇ ਲਹਿਣਾ ਆਪਣੇ ਆਪ ਨੂੰ Nanak ਨਾਲ ਲਿਖਦਾ, ਲਹਿਣਾ ਨੂੰ ਕਹਾ Nanak ਲਿਖਣਾ ਤਾਂ ਇਹ ਲੋਕ Guru ਚੇਲਾ ਸਾਬਤ ਕਰ ਦੇਣਗੇ ਜਿਹੜੇ ਸ਼ਰਾਰਤੀ ਬੈਠੇ ਨੇ ਆਪਣੇ ਵਿਰੋਧੀ, ਸੱਚ ਦੇ ਵਿਰੋਧੀ ਇਹਨੂੰ Guru ਚੇਲਾ ਬਣਾ ਦੇਣਗੇ। ਇਹ ਸੱਚ ਦੇ ਵਿਰੋਧੀਆਂ ਦਾ ਧਿਆਨ ਰੱਖ ਕੇ ਹੀ ਸਭ ਕੁਝ ਕੀਤਾ ਹੋਇਆ।